ਲੁਧਿਆਣਾ ਦੀ ਦਾਣਾ ਮੰਡੀ ਦੇ ਵਿੱਚ ਚੌਦਾਂ ਸਾਲਾ ਨੌਜਵਾਨ ਦੀ ਭੇਤ ਹਾਲਾਤਾਂ ਦੇ ਵਿੱਚ ਲਾਸ਼ ਮਿਲੀ ਹੈ। ਸੋ ਨੌਜਵਾਨ ਨੇ ਮੰਡੀ ਦੇ ਵਿੱਚ ਲੱਗੇ ਸ਼ੈਲਟਰ ਦੇ ਖੰਭੇ ਨਾਲ ਗਲੇ ਦੇ ਵਿੱਚ ਫਾਹਾ ਲਗਾ ਕੇ ਖੁਦਕੁਸ਼ੀ ਕੀਤੀ ਹੈ। ਸੋ ਲੋਕਾਂ ਨੇ ਦੇਰ ਰਾਤ ਹੰਗਾਮਾ ਕੀਤਾ। ਮੌਕੇ ਤੇ ਪਹੁੰਚ ਕੇ ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਸੋ ਲੁਧਿਆਣਾ ਦੀ ਦਾਣਾ ਮੰਡੀ ਦੇ ਵਿੱਚ ਦੇਰ ਰਾਤ ਹੰਗਾਮਾ ਹੋਇਆ ਕਿਉਂਕਿ ਭੇਦ ਭਰੇ ਹਾਲਾਤਾਂ ਦੇ ਵਿੱਚ ਇੱਕ ਚੌਦਾਂ ਸਾਲਾ ਨੌਜਵਾਨ ਦੀ ਲਾਸ਼ ਬਰਾਮਦ ਹੋਈ ਹੈ। ਦੱਸ ਦਈਏ ਕਿ ਉਸ ਦੇ ਵੱਲੋਂ ਫਾਹਾ ਲਗਾਇਆ ਗਿਆ ਸੀ ਖੰਭੇ ਦੇ ਨਾਲ। ਸੋ ਫਿਲਹਾਲ ਮੌਕੇ ਤੇ ਪੁਲਿਸ ਪਹੁੰਚੀ ਹੈ ਤੇ ਜਾਂਚ ਦੇ ਵਿੱਚ ਜੁਟੀ ਹੋਈ ਹੈ, ਆਖਿਰ ਇਹ ਘਟਨਾ ਕਿਵੇਂ ਵਾਪਰੀ ਹੈ। ਸੋ ਦੇਰ ਰਾਤ ਹੰਗਾਮਾ ਲੁਧਿਆਣਾ ਦੀ ਦਾਣਾ ਮੰਡੀ ਦੇ ਵਿੱਚ, ਜਿੱਥੇ ਕਿ ਲੋਕਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਵੀ ਕੀਤਾ ਗਿਆ, ਵਿਰੋਧ ਕੀਤਾ ਗਿਆ ਇਸ ਦਾ। ਸੋ ਇੱਕ ਨੌਜਵਾਨ ਦੀ ਲਾਸ਼ ਜਿਹੜੀ ਕਿ ਬਰਾਮਦ ਹੋਈ ਹੈ, ਮੰਡੀ ਦੇ ਵਿੱਚ ਲੱਗੇ ਸ਼ੈਲਟਰ ਦੇ ਖੰਭੇ ਨਾਲ ਉਸਨੇ ਫਾਹਾ ਲਗਾਇਆ ਗਿਆ। ਸੋ ਲੋਕਾਂ ਨੇ ਦੇਰ ਰਾਤ ਇਸ ਨੂੰ ਲੈ ਕੇ ਹੰਗਾਮਾ ਕੀਤਾ ਤੇ ਮੌਕੇ ਤੇ ਪੁਲਿਸ ਜਿਹੜੀ ਕਿ ਫਿਲਹਾਲ ਪਹੁੰਚੀ, ਪਰ ਉਸ ਤੋਂ ਬਾਅਦ ਜਾਂਚ ਜਿਹੜੀ ਕਿ ਉਹ ਪੁਲਿਸ ਵੱਲੋਂ ਸ਼ੁਰੂ ਕਰ ਦਿੱਤੀ ਗਈ। ਆਖਿਰ ਕਿਉਂ ਇਸ ਨੌਜਵਾਨ ਦੇ ਵੱਲੋਂ ਇਸ ਤਰ੍ਹਾਂ ਕੀਤਾ ਗਿਆ? ਸੋ ਭੇਤ ਭਰੇ ਹਾਲਾਤਾਂ ਦੇ ਵਿੱਚ ਇਹ ਲਾਸ਼ ਜਿਹੜੀ ਕਿ ਚੌਦਾਂ ਸਾਲਾਂ ਨੌਜਵਾਨ ਦੀ ਬਰਾਮਦ ਹੋਈ ਹੈ। ਫਿਲਹਾਲ ਪੁਲਿਸ ਹੈ ਜਿਹੜੀ ਕਿ ਉਹ ਜਾਂਚ ਦੇ ਵਿੱਚ ਜੁਟੀ ਹੋਈ ਹੈ। ਸੋ ਕਮਲ ਕਪੂਰ ਜੋ ਜੁੜ ਚੁੱਕੇ ਨੇ ਸਾਡੇ ਨਾਲ ਵਧੇਰੇ ਜਾਣਕਾਰੀ ਦੇ ਲਈ। ਸੋ ਕਮਲ, ਇਹ ਦਾਣਾ ਮੰਡੀ ਜਿਹੜਾ ਕਿ ਦੇਰ ਰਾਤ ਹੰਗਾਮਾ ਹੋਇਆ ਹੈ, ਚੌਦਾਂ ਸਾਲਾਂ ਨੌਜਵਾਨ ਸੀ ਜਿਸ ਦੇ ਵੱਲੋਂ ਫਾਹਾ ਲਿਆ ਗਿਆ ਹੈ। ਸੋ ਰੋਸ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ ਲੋਕਾਂ ਦੇ ਵੱਲੋਂ। ਹੋਰ ਕੀ ਕੁਝ ਜਾਣਕਾਰੀ ਮਿਲ ਪਾਈ ਹੈ, ਆਖਿਰ ਕਾਰਨਾਂ ਦਾ ਪਤਾ ਲੱਗ ਪਾਇਆ? ਜੀ ਕਮਲ, ਤੁਹਾਡੇ ਤੱਕ ਆਵਾਜ਼ ਪਹੁੰਚ ਰਹੀ ਹੈ? ਸੋ ਸੋ ਲੱਗਦਾ ਸੰਪਰਕ ਟੁੱਟ ਚੁੱਕਿਆ ਸਾਡਾ। ਸੋ ਲੁਧਿਆਣਾ ਦੀ ਦਾਣਾ ਮੰਡੀ ਦੇ ਵਿੱਚ ਇਹ ਦੇਰ ਰਾਤ ਹੰਗਾਮਾ ਹੋਇਆ, ਜਿੱਥੇ ਕਿ ਇੱਕ ਨੌਜਵਾਨ ਜੋ ਕਿ ਸਿਰਫ ਚੌਦਾਂ ਸਾਲਾਂ ਦਾ ਸੀ, ਉਸ ਦੇ ਵੱਲੋਂ ਖੰਭੇ ਦੇ ਨਾਲ ਫਾਹਾ ਲਗਾ ਕੇ ਖੁਦਕੁਸ਼ੀ ਕਰ ਲਈ ਗਈ। ਸੋ ਕਮਲ, ਕੀ ਜਾਣਕਾਰੀ ਮਿਲ ਪਾਈ ਹੈ? ਚੌਦਾਂ ਸਾਲਾ ਨੌਜਵਾਨ ਹੈ ਜਿਸ ਦੀ ਕਿ ਲਾਸ਼ ਬਰਾਮਦ ਹੋਈ ਹੈ, ਰੋਸ ਪ੍ਰਦਰਸ਼ਨ ਵੀ ਕੀਤਾ ਗਿਆ ਪਰਿਵਾਰ ਵਾਲਿਆਂ ਪਾਸੋਂ। ਕੀ ਕੁਝ ਹੋਰ ਜਾਣਕਾਰੀ ਮਿਲ ਪਾਈ ਹੈ, ਕਾਰਨਾਂ ਦਾ ਕੁਝ ਪਤਾ ਲੱਗ ਪਾਇਆ?
ਜੀ ਪਰਮ, ਹਾਲੇ ਤੱਕ ਅਗਰ ਕਾਰਨਾਂ ਦੀ ਗੱਲ ਕਰੀਏ ਤਾਂ ਕਾਰਨਾਂ ਦਾ ਖੁਲਾਸਾ ਜਿਹੜਾ ਉਹ ਨਹੀਂ ਹੋਇਆ, ਲੇਕਿਨ ਇਹ ਜ਼ਰੂਰ ਸ਼ੰਕਾ ਜਤਾਈ ਜਾ ਰਹੀ ਹੈ ਕਿ ਇਸ ਲੜਕੇ ਦਾ ਜਿਹੜਾ ਕਤਲ ਕਰਕੇ ਉਸ ਤੋਂ ਬਾਅਦ ਇਹਨੂੰ ਜਿਹੜਾ ਲਟਕਾਇਆ ਗਿਆ ਹੈਗਾ। ਔਰ ਸਭ ਤੋਂ ਬੜੀ ਗੱਲ ਹੈ ਪਰਮ ਕਿ ਇਸ ਰੋਡ ਦੇ ਉੱਤੇ ਦਾਣਾ ਮੰਡੀ ਰੋਡ ਤੋਂ ਲੈ ਕੇ ਤਾਜਪੁਰ ਦੀ ਜਿਹੜੀ ਰੋਡ ਹੈਗੀ ਹੈ, ਇਹ ਕ੍ਰਿਮੀਨਲ ਐਕਟੀਵਿਟੀਜ਼ ਦੇ ਲਈ ਬੇਹੱਦ ਬਦਨਾਮ ਰੋਡ ਹੈਗੀ ਹੈ।
ਜੀ
ਇਸ ਲਈ ਇੱਥੇ ਜਿਹੜੀ ਹੈ ਸਪੈਸ਼ਲ ਗਸ਼ਤ ਵੀ ਪੁਲਿਸ ਵੱਲੋਂ ਕੀਤੀ ਜਾਂਦੀ ਹੈਗੀ ਹੈ ਪਰਮ। ਲੇਕਿਨ ਫਿਲਹਾਲ ਜਿਹੜਾ ਇਹ ਮਾਮਲਾ ਨਿਕਲ ਕੇ ਆਇਆ ਕਿ ਇਹ ਇੱਕ ਤਾਂ ਨਾਬਾਲਿਗ ਲੜਕਾ ਹੈਗਾ, ਪ੍ਰਵਾਸੀ ਲੜਕਾ ਹੈਗਾ, ਔਰ ਦੂਸਰੀ ਸਭ ਤੋਂ ਬੜੀ ਗੱਲ ਕਿ ਬੜੀ ਬੇਰਹਿਮੀ ਦੇ ਨਾਲ ਇਹਦਾ ਜਿਹੜਾ ਗਲਾ ਘੋਟ ਕੇ ਇਹਨੂੰ ਜਿਹੜਾ ਦਰਖਤ ਦੇ ਨਾਲ ਲਟਕਾਇਆ ਗਿਆ ਹੈਗਾ।
ਜੀ
ਔਰ ਪੁਲਿਸ ਔਰ ਉਹਦੇ ਪਰਿਵਾਰ ਵਾਲਿਆਂ ਨਾਲ ਜਦੋਂ ਗੱਲ ਕੀਤੀ ਹੈਗੀ ਹੈ ਤਾਂ ਉਹਨਾਂ ਨੇ ਇਹ ਕਿਹਾ ਕਿ ਸਾਡਾ ਲੜਕਾ ਜਿਹੜਾ ਹੈ ਉਹ ਰਾਤ ਨੂੰ ਕਿਸੇ ਨੂੰ ਮਿਲਣ ਦੇ ਲਈ ਜਿਹੜਾ ਘਰੋਂ ਬਾਹਰ ਗਿਆ ਸੀਗਾ, ਉਸ ਤੋਂ ਬਾਅਦ ਜਿਹੜਾ ਉਹ ਘਰੇ ਵਾਪਸ ਨਹੀਂ ਆਇਆ। ਹਾਲਾਂਕਿ ਉਹਨਾਂ ਵੱਲੋਂ ਵੀ ਕੋਈ ਖੁਲਾਸਾ ਜਿਹੜਾ ਪਰਮ ਨਹੀਂ ਕੀਤਾ ਗਿਆ ਕਿ ਕੀ ਕਾਰਨ ਰਹੇ ਹੋਣਗੇ ਕਿ ਇਸ ਲੜਕੇ ਦੀ ਜਿਹੜੀ ਹੈ ਇਸ ਤਰ੍ਹਾਂ ਨਾਲ ਹੱਤਿਆ ਕੀਤੀ ਗਈ। ਜੀ ਪਰਮ।
ਜੀ ਬਿਲਕੁਲ, ਜਿਹੜਾ ਕਿ ਪਰਿਵਾਰ ਦੇ ਵੱਲੋਂ ਜਿਹੜਾ ਕਿ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ, ਹੰਗਾਮਾ ਕੀਤਾ ਗਿਆ, ਸੋ ਕੋਈ ਆਪਸੀ ਰੰਜਿਸ਼ ਵੀ ਨਹੀਂ ਸਾਹਮਣੇ ਆਈ ਤੇ ਜਾਂ ਫਿਰ ਪੁਲਿਸ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਕਾਰਵਾਈ ਕੀਤੀ ਜਾਵੇਗੀ?
ਦੇਖੋ, ਪੁਲਿਸ ਦੇ ਵਿਰੁੱਧ ਹੀ ਰੋਸ਼ ਜਿਹੜਾ ਹੈਗਾ, ਪਰਿਵਾਰ ਵਾਲਿਆਂ ਦਾ ਰੋਸ਼ ਜਿਹੜਾ ਹੈਗਾ ਪੁਲਿਸ ਦੇ ਖਿਲਾਫ ਹੀ ਹੈ, ਕਿਉਂਕਿ ਪੁਲਿਸ ਜਿਹੜੀ ਹੈ ਮਾਮਲਾ ਦਰਜ ਕਰਨ ਤੋਂ ਬਾਅਦ ਜਿਹੜੀ ਹੈ ਕਾਰਵਾਈ ਤੋਂ ਸੰਤੁਸ਼ਟ ਜਿਹੜਾ ਪਰਿਵਾਰ ਨਹੀਂ ਦਿਖਾਈ ਦੇ ਰਿਹਾ ਸੀਗਾ।
ਜੀ
ਹਾਲਾਂਕਿ ਪੁਲਿਸ ਨੇ ਕਿਹਾ ਸੀ ਕਿ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਜਿਹੜਾ ਮਾਮਲਾ ਖੁੱਲ ਕੇ ਸਾਹਮਣੇ ਆਏਗਾ ਕਿ ਕੀ ਹੱਤਿਆ ਦੇ ਕਾਰਨ ਰਹੇ, ਕਿਸ ਤਰ੍ਹਾਂ ਹੱਤਿਆ ਹੋਈ, ਕਿੰਨੇ ਵਜੇ ਹੱਤਿਆ ਹੋਈ ਹੈਗੀ ਹੈ।
ਜੀ
ਇਹ ਸਾਰੀਆਂ ਚੀਜ਼ਾਂ ਲਈ ਪੋਸਟਮਾਰਟਮ ਰਿਪੋਰਟ ਦਾ ਜਿਹੜਾ ਵੇਟ ਕਰਨਾ ਪਏਗਾ। ਲੇਕਿਨ ਪਰਿਵਾਰ ਵਾਲੇ ਜਿਹੜੇ ਨੇ ਤੁਰੰਤ ਜਿਹੜੇ ਆ ਮਾਮਲਾ ਦਰਜ ਕਰਨ ਦੀ ਗੱਲ ਕਰ ਰਹੇ ਸੀਗੇ ਔਰ ਨਾਲ ਹੀ ਕੁਝ ਨਾਮ ਉਹਨਾਂ ਵੱਲੋਂ ਜਿਹੜੇ ਆ ਜ਼ਰੂਰ ਦਿੱਤੇ ਗਏ ਆ ਪੁਲਿਸ ਨੂੰ ਕਿ ਕਿਹੜੇ ਉਹ ਲੜਕੇ ਸੀਗੇ ਜਿਨ੍ਹਾਂ ਦੇ ਨਾਲ ਜਿਹੜਾ ਇਹ ਲੜਕੇ ਦੀ ਜਿਹੜੀ ਹੈ ਜਾਣ ਪਹਿਚਾਣ ਸੀ, ਉੱਠਣਾ ਬੈਠਣਾ ਸੀ ਔਰ ਕਿਹੜੇ ਲੜਕਿਆਂ ਦੇ ਨਾਲ ਇਹਦੀ ਰੰਜਿਸ਼ ਚੱਲ ਰਹੀ ਸੀਗੀ।
ਜੀ
ਇਹ ਸਾਰੀਆਂ ਚੀਜ਼ਾਂ ਪੁਲਿਸ ਨੂੰ ਦੱਸੀਆਂ ਗਈਆਂ ਨੇ ਔਰ ਬਾਏ ਨੇਮ ਜਿਹੜਾ ਮਾਮਲਾ ਦਰਜ ਕਰਨ ਦੀ ਜਿਹੜੀ ਹੈ ਪੁਲਿਸ ਦੇ ਨਾਲ ਅਪੀਲ ਕੀਤੀ ਗਈ। ਇਸੇ ਕਰਕੇ ਪਰਿਵਾਰ ਵੱਲੋਂ ਜਿਹੜਾ ਹੈਗਾ ਰੋਸ਼ ਜਿਹੜਾ ਦਰਸਾਇਆ ਗਿਆ ਔਰ ਧਰਨਾ ਲਗਾਇਆ ਗਿਆ। ਜੀ ਪਰਮ।
ਸੀ ਤੇ ਪੁਲਿਸ ਵੱਲੋਂ ਹੁਣ ਹੁਣ ਕੀ ਅੱਗੇ ਦੀ ਕਾਰਵਾਈ, ਮਾਮਲਾ ਦਰਜ ਕਰ ਲਿਆ ਗਿਆ ਜਾਂ ਫਿਰ ਨਹੀਂ ਹਜੇ ਪੁਲਿਸ ਦੇ ਵੱਲੋਂ?
ਜੀ ਬਿਲਕੁਲ, ਮਾਮਲਾ ਦਰਜ ਕਰ ਲਿਆ ਗਿਆ ਪਰਮ, ਲੇਕਿਨ ਪੋਸਟਮਾਰਟਮ ਰਿਪੋਰਟ ਦਾ ਜਿਹੜਾ ਹੈਗਾ ਉਹ ਜ਼ਰੂਰ ਪੁਲਿਸ ਇੰਤਜ਼ਾਰ ਕਰੇਗੀ, ਕਿਉਂਕਿ ਕਾਰਨਾਂ ਦਾ ਖੁਲਾਸੇ ਤੋਂ ਬਿਨਾਂ ਜਿਹੜਾ ਇਹ ਕਹਿਣਾ ਮੁਸ਼ਕਿਲ ਹੈ ਕਿ ਹੱਤਿਆ ਕਿਸ ਤਰ੍ਹਾਂ ਕੀਤੀ ਗਈ ਹੈਗੀ ਔਰ ਕਦੋਂ ਇਹ ਹੱਤਿਆ ਕੀਤੀ ਗਈ ਹੈ।
ਜੀ, ਰਿਪੋਰਟ ਦਾ ਵੇਟ ਕਰ ਰਹੇ ਨੇ। ਜੀ
ਹਾਲਾਂਕਿ ਪੁਲਿਸ ਜਿਹੜੀ ਹੈ ਸੀਸੀਟੀਵੀ ਖੰਗਾਲ ਰਹੀ ਹੈਗੀ ਹੈ ਔਰ ਜਲਦ ਪੁਲਿਸ ਇਸ ਮਾਮਲੇ ਨੂੰ ਜਿਹੜੀ ਹੈ ਸੁਲਝਾ ਲਏਗੀ। ਜੀ ਪਰਮ।
ਜੀ ਬਿਲਕੁਲ ਜੀ ਕਮਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ।
ਮੇਰਾ ਨਾਮ ਹੈ, ਮੇਰੇ ਕੋਲ ਨਾ ਉਹਦੀ ਮੰਮਾ ਕੰਮ ਕਰਦੀ ਹੈ, ਸਾਡੇ ਕੋਲ ਸਾਡੇ ਕੋਲ ਲੇਡੀਜ਼ ਕੰਮ, ਉਹਦਾ ਛੋਟਾ ਬੱਚਾ ਹੈ, ਝੁੱਗੀਆਂ 'ਚ ਰਹਿੰਦੇ ਤੇ ਛੋਟੇ ਗਰੀਬ ਬੱਚੇ ਆ ਸਾਰੇ।
ਠੀਕ ਹੈ, ਠੀਕ ਹੈ, ਠੀਕ ਹੈ,
ਉਹ ਮੁੰਡਾ ਇੰਨਾ ਸੋਹਣਾ ਸੀਗਾ, ਸਾਢੇ ਅੱਠ ਵਜੇ ਨਾ ਬਾਲ ਕਟਾ ਕੇ ਉਹਨੇ ਗਏ ਹੀ ਆ ਉਹਦੇ ਘਰ ਦੇ ਉੱਧਰ, ਤੇ ਇੱਥੇ ਜਾ ਕੇ ਜਦੋਂ ਮੇਰਾ ਰੌਲਾ ਪਿਆ ਤੇ ਜਾ ਕੇ ਦੇਖਿਆ ਤਾਂ ਪਤਾ ਨਹੀਂ ਨਾ, ਪਹਿਲੇ ਇੱਧਰ ਗਏ ਤੇ ਮੈਂ ਤਾਂ ਬਾਹਰ ਆ ਰਿਹਾ ਸੀ, ਮੈਨੂੰ ਕਹਿੰਦੇ ਕਿ ਨਾ ਉੱਥੇ ਪਤਾ ਨਹੀਂ ਕਿਸੇ ਬੱਚੇ ਦੀ ਲਾਸ਼, ਜਦੋਂ ਜਾ ਕੇ ਦੇਖਿਆ ਉੱਧਰ ਜਾ ਕੇ ਉੱਥੇ ਲਾਸ਼ ਉੱਤੇ ਸਾਡੇ ਮੁੰਡੇ।
ਠੀਕ ਹੈ। ਤੇ ਨਹੀਂ ਹੋਇਆ ਕੀ ਹੈ? ਹੂੰ ਤੇ ਮੁੰਡਾ ਕੀ ਕਰ
ਪੜਦਾ ਛੋਟਾ ਜਿਹਾ ਸੀ, ਗਿਆਰਾਂ ਗਿਆਰਾਂ ਦਸ ਗਿਆਰਾਂ ਸਾਲ ਦਾ ਬੱਚਾ ਸੀ, ਗਿਆਰਾਂ ਸਾਲ ਹੋਣਾ, ਗਿਆਰਾਂ ਸਾਲ ਉਮਰ ਹੋਣੀ, ਗਿਆਰਾਂ ਦਸ ਹੀ ਮੰਨ ਲਓ, ਦਸ ਸਾਲ ਦਾ।
ਕਿੰਨੀ ਕਿੰਨੀ ਉਮਰ ਸੀ? ਤੇ ਪਤਾ ਪਤਾ ਕਿੱਦਾਂ ਲੱਗਿਆ?
ਪਤਾ ਹਲੇ ਜਦੋਂ ਉੱਥੇ ਭੀੜ ਜੀ ਲੱਗਣ ਲੱਗੀ ਉੱਧਰ ਤਾਂ ਮਤਲਬ ਦਿਨ ਦਿਹਾੜੇ ਉੱਥੇ ਦੇਖੋ ਸਾਰੀ ਲਾਈਟਾਂ ਵਗੈਰਾ ਸਭ ਕੁਝ ਅਵੇਲੇਬਲ ਆ ਉੱਥੇ।
ਕਿੰਨੇ ਕਿੰਨੇ ਵਜੇ
ਸਾਢੇ ਅੱਠ ਨੌ ਵਜੇ ਉੱਥੇ ਦੇਖੋ ਤੁਸੀਂ ਉੱਧਰ ਕੈਮਰਾ ਮੂਵ ਕਰਕੇ ਦੇਖੋ, ਉੱਧਰ ਸਾਰੀ ਲਾਈਟ ਹੈਗੀ, ਫਿਰ ਵੀ ਉੱਥੇ ਜਾ ਕੇ ਇਦਾਂ ਦੀ ਹਰਕਤਾਂ ਹੁੰਦੀਆਂ ਪਈਆਂ।
ਪੁਲਿਸ ਪੁਲ ਪੁਲਿਸ ਨੂੰ ਸ਼ਿਕਾਇਤ ਕੀਤੀ?
ਕਹਿੰਦੇ ਇੱਥੇ ਚਾਨਣ, ਇੱਥੇ ਚਾਨਣ ਕਾਲੇ ਯੂਨੀਅਨ ਦਾ।